ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਇਸ ਮਾਸਟਰ ਦੇ ਨਾਲ ਤਾਂ ਮਾੜੀ ਹੋ ਗਈ, ਜੋ ਮੋਹਾਲੀ ਗਿਆ ਵੀ ਨਹੀਂ ਤਾਂ ਉਸ ਦਾ ਸਕੂਲ ਦੇ ਵਿੱਚ ਖੜੇ ਮੋਟਰਸਾਈਕਲ ਦਾ ਚਲਾਨ ਕੱਟਿਆ ਗਿਆ। ਦਰਅਸਲ ਬਿਨਾਂ ਹੈਲਮਟ ਤੋਂ ਮੋਟਰਸਾਈਕਲ ਚਲਾਉਣ ਦਾ ਚਲਾਨ ਕੀਤਾ ਗਿਆ। ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਪਾਲੀਵਾਲਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਰਕਾਰੀ ਸਕੂਲ ਦੇ ਵਿੱਚ ਬਤੌਰ ਅਧਿਆਪਕ ਸੇਵਾਵਾਂ ਨਿਭਾ ਰਹੇ ਅਮਰੀਕ ਸਿੰਘ ਦਾ ਇੱਕੀ ਤਰੀਕ ਨੂੰ ਮੋਹਾਲੀ ਵਿਖੇ ਮੋਟਰਸਾਈਕਲ ਬਿਨਾਂ ਹੈਲਮਟ ਤੋਂ ਚਲਾਉਣ ਦਾ ਚਲਾਨ ਕਰ ਦਿੱਤਾ ਗਿਆ। ਈ ਚਲਾਨ ਰਾਹੀਂ ਉਸ ਨੂੰ ਸੂਚਿਤ ਕੀਤਾ ਗਿਆ ਕਿ ਮੋਹਾਲੀ ਵਿਖੇ ਫਰੈਂਕੋ ਹੋਟਲ ਦੇ ਨਜ਼ਦੀਕ ਇੱਕ ਨੰਬਰ ਲੈਣ ਦੇ ਵਿੱਚ ਵਿਦਆਊਟ ਹੈਲਮਟ ਮੋਟਰਸਾਈਕਲ ਦਾ ਚਲਾਨ ਕੀਤਾ ਗਿਆ। ਉਧਰ ਮਾਸਟਰ ਦਾ ਕਹਿਣਾ ਹੈ ਕਿ ਉਹ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਤਰੀਕ ਇੱਕੀ ਨੂੰ ਪ- ਉਹ ਪਿੰਡ ਜਿਹੜਾ ਪਾਲੀਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਿਹਾ ਸੀ, ਉਸ ਦਾ ਮੋਹਾਲੀ ਵਿਖੇ ਚਲਾਨ ਕੱਟਿਆ ਗਿਆ, ਜਦੋਂ ਆਪਣੇ ਮੋਟਰਸਾਈਕਲ ਤੇ ਕਦੇ ਵੀ ਹਾਲਾਂਕਿ ਮੋਹਾਲੀ ਗਿਆ ਹੀ ਨਹੀਂ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਮੋਹਾਲੀ ਜਾਂ ਚੰਡੀਗੜ੍ਹ ਵਿਖੇ ਚਲਾਨ ਕੱਟੇ ਜਾਂਦੇ ਨੇ, ਇਹ ਚਲਾਨ ਮੋਟਰਸਾਈਕਲ ਦੇ ਮਾਲਕਾਂ ਨੂੰ ਪਹੁੰਚ ਜਾਂਦੇ ਨੇ। ਇਸ ਤੋਂ ਪਹਿਲਾਂ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਵੀ ਅਧਿਕਾਰੀਆਂ ਨੇ ਕਿਹਾ ਸੀ ਕਿ ਜੋ ਚੋਰੀ ਦੇ ਮੋਟਰਸਾਈਕਲ ਹੁੰਦੇ ਨੇ, ਉਹ ਮੋਹਾਲੀ ਜਾਂ ਫਿਰ ਚੰਡੀਗੜ੍ਹ ਵਿਖੇ ਚਲਾਏ ਜਾਂਦੇ ਨੇ, ਉਹਨਾਂ ਤੇ ਜਾਲੀ ਨੰਬਰ ਪਲੇਟਾਂ ਲਗਾਈਆਂ ਜਾਂਦੀਆਂ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਮਾਸਟਰ ਦੇ ਵੱਲੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿ- ਵਿੱਚ ਵਿਖੇ ਆਪਣੀ ਸੇਵਾਵਾਂ ਦੇ ਰਿਹਾ ਹਾਂ। ਇੱਕੀ ਮਾਰਚ ਦੋ ਹਜ਼ਾਰ ਪੱਚੀ ਜੋ ਕਿ ਮੈਂ ਸਕੂਲ ਵਿੱਚ ਹਾਜ਼ਰ ਸੀ ਤੇ ਮੇਰਾ ਮੋਟਰਸਾਈਕਲ ਵੀ ਹਾਜ਼ਰ ਸੀ। ਇਹ ਚਲਾਨ ਮੇਰਾ ਮੋਹਾਲੀ ਵਿਖੇ ਕੱਟਿਆ, ਇਹ ਚਲਾਨ ਕੱਟਿਆ ਗਿਆ ਹੈ ਗਿਆਰਾਂ ਵਜੇ ਤੋਂ ਬਾਈ ਮਿੰਟ ਤੇ, ਜਦੋਂ ਕਿ ਉਸ ਟਾਈਮ ਮੇਰਾ ਸ- ਮੋਟਰਸਾਈਕਲ ਤੇ ਮੈਂ ਸਕੂਲ ਵਿੱਚ ਹਾਜ਼ਰ ਸੀ। ਤੇ ਇਹ ਚਲਾਨ ਜਿਹੜਾ ਮੇਰਾ ਕੱਟਿਆ ਗਿਆ ਹੈ, ਇਹਦੇ ਤੇ ਛਾਣਬੀਨ ਕਰਕੇ ਇਸ ਨੂੰ ਕੈਂਸਲ ਕਰ ਦਿੱਤਾ ਜਾਵੇ। ਧੰਨਵਾਦ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿ- ਵਿੱਚ ਵਿਖੇ ਆਪਣੀ ਸੇਵਾਵਾਂ ਦੇ ਰਿਹਾ ਹਾਂ। ਇੱਕੀ ਮਾਰਚ ਦੋ ਹਜ਼ਾਰ ਪੱਚੀ ਜੋ ਕਿ ਮੈਂ ਸਕੂਲ ਵਿੱਚ ਹਾਜ਼ਰ ਸੀ ਤੇ ਮੇਰਾ ਮੋਟਰਸਾਈਕਲ ਵੀ ਹਾਜ਼ਰ ਸੀ। ਇਹ ਚਲਾਨ ਮੇਰਾ ਮੋਹਾਲੀ ਵਿਖੇ ਕੱਟਿਆ, ਇਹ ਚਲਾਨ ਕੱਟਿਆ ਗਿਆ ਹੈ ਗਿਆਰਾਂ ਵਜੇ ਤੋਂ ਬਾਈ ਮਿੰਟ ਤੇ, ਜਦੋਂ ਕਿ ਉਸ ਟਾਈਮ ਮੇਰਾ ਸ- ਮੋਟਰਸਾਈਕਲ ਤੇ ਮੈਂ ਸਕੂਲ ਵਿੱਚ ਹਾਜ਼ਰ ਸੀ। ਤੇ ਇਹ ਚਲਾਨ ਜਿਹੜਾ ਮੇਰਾ ਕੱਟਿਆ ਗਿਆ ਹੈ, ਇਹਦੇ ਤੇ ਛਾਣਬੀਨ ਕਰਕੇ ਇਸ ਨੂੰ ਕੈਂਸਲ ਕਰ ਦਿੱਤਾ ਜਾਵੇ। ਧੰਨਵਾਦ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿ- ਵਿੱਚ ਵਿਖੇ ਆਪਣੀ ਸੇਵਾਵਾਂ ਦੇ ਰਿਹਾ ਹਾਂ। ਇੱਕੀ ਮਾਰਚ ਦੋ ਹਜ਼ਾਰ ਪੱਚੀ ਜੋ ਕਿ ਮੈਂ ਸਕੂਲ ਵਿੱਚ ਹਾਜ਼ਰ ਸੀ ਤੇ ਮੇਰਾ ਮੋਟਰਸਾਈਕਲ ਵੀ ਹਾਜ਼ਰ ਸੀ। ਇਹ ਚਲਾਨ ਮੇਰਾ ਮੋਹਾਲੀ ਵਿਖੇ ਕੱਟਿਆ, ਇਹ ਚਲਾਨ ਕੱਟਿਆ ਗਿਆ ਹੈ ਗਿਆਰਾਂ ਵਜੇ ਤੋਂ ਬਾਈ ਮਿੰਟ ਤੇ, ਜਦੋਂ ਕਿ ਉਸ ਟਾਈਮ ਮੇਰਾ ਸ- ਮੋਟਰਸਾਈਕਲ ਤੇ ਮੈਂ ਸਕੂਲ ਵਿੱਚ ਹਾਜ਼ਰ ਸੀ।
ਤੇ ਇਹ ਚਲਾਨ ਜਿਹੜਾ ਮੇਰਾ ਕੱਟਿਆ ਗਿਆ ਹੈ, ਇਹਦੇ ਤੇ ਛਾਣਬੀਨ ਕਰਕੇ ਇਸ ਨੂੰ ਕੈਂਸਲ ਕਰ ਦਿੱਤਾ ਜਾਵੇ। ਧੰਨਵਾਦ।